Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਆਪਾਂ ਇੱਕ ਲੜੀ ਸ਼ੁਰੂ ਕੀਤੀ ਹੋਈ ਹੈ ਸਾਕਾ ਨੀਲਾ ਤਾਰਾ ਕਿਤਾਬ ਬਾਰੇ। ਇਹ ਕਿਤਾਬ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਕਿਤਾਬ ਦੇ ਲੇਖਕ ਜਦੋਂ ਅਟੈਕ ਹੋਇਆ ਸ੍ਰੀ ਹਰਿਮੰਦਰ ਸਾਹਿਬ ਤੇ, ਉਸ ਮੌਕੇ ਉਹ ਉੱਥੇ ਹਾਜ਼ਰ ਸਨ, ਜਿਨ੍ਹਾਂ ਨੇ ਬਹੁਤਾ ਇਸ ਕਿਤਾਬ ਦੇ ਵਿੱਚ ਅੱਖੀਂ ਡਿੱਠਾ ਹਾਲ ਲਿਖਿਆ ਤੇ ਨਾਲ ਆਪਣੇ ਨੇੜਲਿਆਂ ਨਾਲ ਗੱਲਬਾਤ ਕਰਕੇ ਵੀ ਕੁਝ ਜਾਣਕਾਰੀ ਦਿੱਤੀ ਹੈ। ਇਸ ਕਿਤਾਬ ਦੀ ਖਾਸੀਅਤ ਇਹ ਹੈ ਕਿ 1 ਜੂਨ ਤੋਂ ਲੈ ਕੇ 13 ਜੂਨ ਤੱਕ ਦਾ ਸਾਰੀਆਂ ਘਟਨਾਵਾਂ ਦਾ ਇਸ ਕਿਤਾਬ ਦੇ ਵਿੱਚ ਵਰਣਨ ਹੈ ਤੇ ਨਾਲ ਇਤਿਹਾਸਕ ਹਵਾਲੇ ਵੀ ਦਿੱਤੇ ਹੋਏ ਨੇ। ਆਪਾਂ 9 ਜੂਨ ਤੱਕ ਦਾ ਸਾਰਾ ਬਿਰਤਾਂਤ ਕਵਰ ਕਰ ਚੁੱਕੇ ਹਾਂ ਕਿ ਕਿੱਦਾਂ ਹਮਲੇ ਦੀ ਯੋਜਨਾ ਬਣਾਈ, ਕਿੱਦਾਂ ਹਮਲਾ ਕੀਤਾ ਗਿਆ ਤੇ ਕਿੰਨਾ ਫੌਜ ਦਾ ਨੁਕਸਾਨ ਹੋਇਆ ਤੇ ਕਿੰਨਾ ਨੁਕਸਾਨ ਸਿੰਘਾਂ ਦਾ ਹੋਇਆ ਤੇ ਕਿੰਨੇ ਕੁ ਨਿਹੱਥੇ ਲੋਕ ਜਾਂ ਨਿਰਦੋਸ਼ ਲੋਕ ਮਾਰੇ ਗਏ। ਅੱਜ ਆਪਾਂ 10 ਅਤੇ 11 ਜੂਨ ਦਾ ਬਿਰਤਾਂਤ ਕਵਰ ਕਰਾਂਗੇ, ਕਿਉਂਕਿ 10 ਅਤੇ 11 ਜੂਨ ਦੀਆਂ ਘਟਨਾਵਾਂ ਇੰਨੀਆਂ ਬਹੁਤੀਆਂ ਮਹੱਤਵਪੂਰਨ ਨਹੀਂ ਤੇ ਇਹ ਕੇਵਲ ਇੱਕ ਹਿੱਸੇ ਵਿੱਚ ਕਵਰ ਆ ਜਾਣਗੀਆਂ, ਕਵਰ ਹੋ ਜਾਣਗੀਆਂ। ਸੋ ਗੱਲ ਕਰਦੇ ਹਾਂ ਸ਼ੁਰੂ 10 ਜੂਨ ਦੀਆਂ ਘਟਨਾਵਾਂ। 10 ਜੂਨ 1984 ਨੂੰ ਦਿਨ ਐਤਵਾਰ ਸੀ ਤੇ ਉਸ ਦਿਨ ਕੀ ਹੋਇਆ? 10 ਜੂਨ ਤੱਕ ਪੂਰਾ ਪੰਜਾਬ ਅਜੇ ਕਰਫਿਊ ਅਧੀਨ ਹੀ ਚੱਲ ਰਿਹਾ ਸੀ, ਜਿੱਥੇ ਵੱਡੇ ਸ਼ਹਿਰਾਂ ਵਿੱਚ ਫੌਜੀ ਅਫਸਰਾਂ ਦੀ ਮਨਜ਼ੂਰੀ ਨਾਲ ਕੁਝ ਘੰਟਿਆਂ ਦੀ ਢਿੱਲ ਦਿੱਤੀ ਜਾ ਰਹੀ ਸੀ। ਪਹਿਲੀ ਵਾਰ 7 ਜੂਨ ਦੁਪਹਿਰ 3 ਵਜੇ ਕਰਨਲ ਓਂਕਾਰ ਸਿੰਘ ਗੁਰਾਇਆ ਫੌਜ ਦੀਆਂ ਤਿੰਨ ਗੱਡੀਆਂ ਵਿੱਚ ਪੂਰੀ ਫੋਰਸ ਲੈ ਕੇ ਗਿਆਨੀ ਕਿਰਪਾਲ ਸਿੰਘ ਦੇ ਘਰ ਪਹੁੰਚਿਆ। ਗਿਆਨੀ ਕਿਰਪਾਲ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਅਜੀਤ ਨਗਰ ਅੰਮ੍ਰਿਤਸਰ ਵਿੱਚ ਰਹਿੰਦੇ ਸਨ। ਫੌਜੀ ਅਧਿਕਾਰੀ ਨੇ ਉਹਨਾਂ ਨੂੰ ਦੱਸਿਆ ਕਿ ਤੋਸ਼ਾਖਾਨੇ ਦੀ ਸੰਭਾਲ ਵਾਸਤੇ ਉਹਨਾਂ ਨੂੰ ਲੈਣ ਆਇਆ ਹਾਂ। ਸਿੰਘ ਸਾਹਿਬ ਨੂੰ ਦੱਸਿਆ ਗਿਆ ਕਿ ਸਾਰੇ ਖਜ਼ਾਨੇ ਦੀ ਸੰਭਾਲ ਲਈ ਕਰਨਲ ਐਮ.ਐਮ. ਮਲਕ ਦੀ ਅਗਵਾਈ ਹੇਠ ਇੱਕ ਬੋਰਡ ਬਣਾ ਦਿੱਤਾ ਗਿਆ ਹੈ, ਜਿਸ ਵਿੱਚ ਕੁਝ ਸਿਵਲ ਅਧਿਕਾਰੀ, ਸ਼੍ਰੋਮਣੀ ਕਮੇਟੀ ਦੇ ਸਕੱਤਰ ਅਤੇ ਸਿੰਘ ਸਾਹਿਬਾਨ ਨੂੰ ਸ਼ਾਮਲ ਕੀਤਾ ਗਿਆ ਹੈ। ਉਸ ਦਿਨ ਕਰਨਲ ਗੁਰਾਇਆ ਨੇ ਸਿੰਘ ਸਾਹਿਬਾਨ ਅਤੇ ਮੈਨੇਜਰ ਦਰਬਾਰ ਸਾਹਿਬ ਨੂੰ ਘਰੋਂ ਲੈ ਆਂਦਾ ਅਤੇ ਸ਼੍ਰੋਮਣੀ ਕਮੇਟੀ ਸਕੱਤਰ ਭਾਨ ਸਿੰਘ ਅਤੇ ਅਵਿਨਾਸੀ ਸਿੰਘ ਨੂੰ ਜੇਲ੍ਹ ਵਿੱਚੋਂ ਲੈ ਆਏ, ਪਰ ਪੰਜਾਬ ਸਰਕਾਰ ਦੇ ਅਫਸਰ ਚੰਡੀਗੜ੍ਹ ਤੋਂ ਨਾ ਆ ਸਕੇ, ਜਿਸ ਕਰਕੇ ਇਹ ਮੀਟਿੰਗ ਅਗਲੇ ਦਿਨ ਤੇ ਪਾ ਦਿੱਤੀ। ਕਰਨਲ ਓਂਕਾਰ ਸਿੰਘ ਗੁਰਾਇਆ ਨੇ ਦਰਸ਼ਨੀ ਡਿਉਢੀ ਵਿੱਚ ਸਿੱਖ ਸਿਪਾਹੀਆਂ ਦੀ ਡਿਊਟੀ ਲਾ ਦਿੱਤੀ ਅਤੇ ਉਹ ਕਈ ਥਾਵਾਂ ਤੋਂ ਢਹਿ ਚੁੱਕੇ ਤੋਸ਼ਾਖਾਨੇ ਦੀ ਰਖਵਾਲੀ ਕਰਨ। ਅਗਲੇ ਦਿਨ ਗਿਆਨੀ ਜ਼ੈਲ ਸਿੰਘ ਦੇ ਆਉਣ ਕਾਰਨ ਮੀਟਿੰਗ ਨਾ ਹੋ ਸਕੀ ਅਤੇ ਫਿਰ ਲੰਗਰ ਵੱਲ ਮੁਕਾਬਲਾ ਸ਼ੁਰੂ ਹੋ ਜਾਣ ਕਾਰਨ 9 ਜੂਨ ਨੂੰ ਵੀ ਤੋਸ਼ਾਖਾਨਾ ਨਾ ਵੇਖਿਆ ਜਾ ਸਕਿਆ। ਪਰ 9 ਤਰੀਕ ਨੂੰ ਸਰਾਵਾਂ ਦੇ ਅਮਾਨਤਖਾਨੇ ਅਤੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦਾ ਖਜ਼ਾਨਾ ਵੇਖਿਆ ਗਿਆ। ਅਮਾਨਤਖਾਨੇ ਦੇ ਲੋਕਰਾਂ ਵਿੱਚ ਸੰਗਤ ਰਾਤ ਠਹਿਰਨ ਵੇਲੇ ਕੀਮਤੀ ਸਮਾਨ ਅਤੇ ਨਕਦੀ ਰੱਖਦੀ ਸੀ, ਜੋ ਚਾਬੀ ਆਪਣੇ ਕੋਲ ਰੱਖਦੇ ਸਨ। ਉਹ ਜਿੰਦਰੇ ਵੱਜੇ ਵੇਖ ਕੇ ਲੋਕਰਾਂ ਵਾਲੀਆਂ ਅਲਮਾਰੀਆਂ ਫੌਜ ਨੇ ਆਪਣੇ ਕਬਜ਼ੇ ਵਿੱਚ ਕਰ ਲਈਆਂ ਕਿ ਇਹਨਾਂ ਵਿੱਚ ਹਥਿਆਰ ਹੋ ਸਕਦੇ ਹਨ। ਫਿਰ ਦਰਬਾਰ ਸਾਹਿਬ ਅਤੇ ਸ਼੍ਰੋਮਣੀ ਕਮੇਟੀ ਦੇ ਖਜ਼ਾਨੇ ਵੇਖੇ, ਜਿੱਥੋਂ ਤਨਖਾਹਾਂ ਲਈ ਕਢਵਾਏ ਗਏ ਲੱਖਾਂ ਰੁਪਏ ਗਾਇਬ ਸਨ।
10 ਜੂਨ ਨੂੰ ਇਸ ਬੋਰਡ ਦੇ ਸਾਰੇ ਮੈਂਬਰ 9 ਵਜੇ ਦਰਸ਼ਨੀ ਡਿਉਢੀ ਵਿੱਚ ਇਕੱਠੇ ਹੋਏ। ਇਹਨਾਂ ਜਦ ਦਰਸ਼ਨੀ ਡਿਉਢੀ ਦੀ ਉੱਪਰਲੀ ਮੰਜ਼ਿਲ ਤੇ ਜਾ ਕੇ ਵੇਖਿਆ ਤਾਂ ਤੋਸ਼ਾਖਾਨੇ ਵਾਲੇ ਦਰਵਾਜ਼ੇ ਦਾ ਸ਼ਟਰ ਟੁੱਟਾ ਪਿਆ ਸੀ। ਧੂੰਏਂ ਨਾਲ ਅੰਦਰ ਕਾਲਾ ਹੋ ਗਿਆ ਸੀ। ਤੋਪ ਦਾ ਗੋਲਾ ਵੱਜਣ ਨਾਲ ਦਰਬਾਰ ਸਾਹਿਬ ਵੱਲ ਦੀ ਨੁੱਕਰ ਵਿੱਚ ਮਘੋਰਾ ਹੋਇਆ ਪਿਆ ਸੀ। ਉਸ ਗੋਲੇ ਨਾਲ ਅੱਗ ਲੱਗਣ ਕਾਰਨ ਸਾਹਮਣੇ ਸ਼ੀਸ਼ੇ ਦੇ ਬਕਸੇ ਵਿੱਚ ਪਈ ਕੀਮਤੀ ਚਾਨਣੀ ਸੜ ਕੇ ਸੁਆਹ ਹੋ ਗਈ ਸੀ। ਇਹ ਚਾਨਣੀ ਨਿਜ਼ਾਮ ਹੈਦਰਾਬਾਦ ਨੇ 1825 ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਉਦੋਂ ਭੇਟ ਕੀਤੀ ਸੀ, ਜਦ ਉਹਦੇ ਖਿਲਾਫ ਉੱਠੀ ਇੱਕ ਬਗਾਵਤ ਨੂੰ ਦਬਾਉਣ ਲਈ ਮਹਾਰਾਜਾ ਨੇ ਉਸ ਦੀ ਮਦਦ ਲਈ ਸਿੱਖ ਫੌਜ ਭੇਜੀ ਸੀ। ਉਸ ਵੇਲੇ ਇਸ ਦੀ ਕੀਮਤ 9 ਲੱਖ ਸੀ, ਜਿਸ ਦੇ ਮਖਮਲੀ ਕੱਪੜੇ ਤੇ 200 ਕੀਮਤੀ ਹੀਰੇ ਜੜੇ ਹੋਏ ਸਨ, ਜਿਸ ਦੀ ਸ਼ਾਨ ਵੇਖ ਕੇ ਮਹਾਰਾਜੇ ਨੇ ਇਸ ਨੂੰ ਦਰਬਾਰ ਸਾਹਿਬ ਲਈ ਭੇਂਟ ਕਰ ਦਿੱਤਾ। ਪਹਿਲਾਂ ਨਿਜ਼ਾਮ ਹੈਦਰਾਬਾਦ ਅਤੇ ਫਿਰ ਮਹਾਰਾਜਾ ਰਣਜੀਤ ਸਿੰਘ ਉੱਤੇ ਲੱਗ ਚੁੱਕੀ ਹੋਣ ਕਰਕੇ ਇਸ ਨੂੰ ਗੁਰੂ ਗ੍ਰੰਥ ਸਾਹਿਬ ਉੱਤੇ ਤਾਂ ਨਾ ਝੁਲਾਇਆ ਗਿਆ, ਪਰ ਕੀਮਤੀ ਵਸਤਾਂ ਵਾਲੇ ਤੋਸ਼ੇਖਾਨੇ ਵਿੱਚ ਰੱਖ ਲਿਆ ਗਿਆ। ਅੱਜ ਅਜਿਹੀ ਚਾਨਣੀ ਬਣਾਉਣੀ ਹੋਵੇ ਤਾਂ ਇਸ ਦੀ ਲਾਗਤ ਸੈਂਕੜੇ ਕਰੋੜ ਵਿੱਚ ਆਏਗੀ, ਜੋ ਹੁਣ ਸਵਾਹ ਦੀ ਢੇਰੀ ਬਣ ਚੁੱਕੀ ਸੀ। ਬਾਕੀ ਸਮਾਨ ਵਿੱਚੋਂ ਸੋਨੇ ਅਤੇ ਚਾਂਦੀ ਦੀਆਂ ਦੋਵੇਂ ਪਾਲਕੀਆਂ, ਸੰਗਤਾਂ ਵੱਲੋਂ ਭੇਟ ਕੀਤੇ ਕੀਮਤੀ ਦੁਸ਼ਾਲੇ, ਰੇਸ਼ਮੀ ਚੰਦੋਈ, ਕੀਮਤੀ ਰੁਮਾਲੇ ਆਦਿ ਨਸ਼ਟ ਹੋ ਚੁੱਕੇ ਸਨ। ਕੰਵਰ ਨੌਨਿਹਾਲ ਸਿੰਘ ਦਾ ਸਿਹਰਾ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਸੀ। ਚੰਦਨ ਦੀ ਲੱਕੜੀ ਤੋਂ ਤਾਰਾਂ ਕੱਢ ਕੇ ਬਣਾਇਆ ਚੌਰ ਬਚ ਗਿਆ ਸੀ। ਇਹ ਸਾਰਾ ਸਮਾਨ ਸਾਂਭਣ ਵਾਲੇ ਕੀਮਤੀ ਬਕਸੇ ਵੀ ਸਾਰੇ ਨਸ਼ਟ ਹੋ ਚੁੱਕੇ ਸਨ। ਤੋਸ਼ਾਖਾਨੇ ਦੇ ਨਾਲ ਨਾਲ ਦੇ ਕਮਰੇ ਵਿੱਚ ਦਰਬਾਰ ਸਾਹਿਬ ਵਿੱਚ ਵਰਤੇ ਜਾਣ ਵਾਲੇ ਰੁਮਾਲੇ ਚਾਨਣੀਆਂ ਪਏ ਸਨ, ਜਿਨ੍ਹਾਂ ਦੀ ਕੀਮਤ ਕਰੋੜਾਂ ਰੁਪਏ ਵਿੱਚ ਸੀ, ਸੜ ਕੇ ਸੁਆਹ ਹੋ ਗਏ ਸਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੋਸ਼ਾਖਾਨੇ ਦਾ ਕੁੱਲ 200 ਕਰੋੜ ਰੁਪਏ ਦਾ ਨੁਕਸਾਨ ਹੋਣ ਦਾ ਅੰਦਾਜ਼ਾ ਲਾਇਆ। ਸੜੀ ਹੋਈ ਚਾਨਣੀ ਦੀ ਸਵਾਹ ਛਾਣ ਕੇ ਇੱਕ ਬੋਰੀ ਵਿੱਚ ਪਾ ਲਈ ਗਈ ਅਤੇ ਉਸ ਵਿੱਚ ਲੱਗੇ ਕੀਮਤੀ ਹੀਰੇ ਵੱਖਰੇ ਡੱਬੇ ਵਿੱਚ ਪਾ ਕੇ ਤੋਸ਼ਾਖਾਨੇ ਵਿੱਚ ਰੱਖ ਕੇ ਦੁਬਾਰਾ ਜਿੰਦਰਾ ਲਾ ਦਿੱਤਾ ਅਤੇ ਚਾਬੀ ਫੌਜੀ ਅਧਿਕਾਰੀਆਂ ਦੇ ਹਵਾਲੇ ਕਰ ਦਿੱਤੀ। ਇਸ ਬੋਰਡ ਨੇ ਅਕਾਲ ਤਖਤ ਤੋਂ ਰਿਕਵਰ ਹੋਏ ਕੀਮਤੀ ਸਮਾਨ ਦੀ ਲਿਸਟ ਵੀ ਤਿਆਰ ਕੀਤੀ। ਸੰਤ ਜਰਨੈਲ ਸਿੰਘ ਹੋਰਾਂ ਵੱਲੋਂ ਅਕਾਲ ਤਖਤ ਸਾਹਿਬ ਵਾਲੇ ਖੂਹ ਵਿੱਚ ਸੁੱਟਿਆ ਗਿਆ ਸਮਾਨ ਫੌਜ ਨੇ ਕੱਢ ਲਿਆ ਸੀ। ਉਸ ਵਿੱਚ 114 ਕੰਨਾਂ ਦੀਆਂ ਵਾਲੀਆਂ, 53 ਮੱਥੇ ਦੇ ਟਿੱਕੇ, 197 ਮੁੰਦਰੀਆਂ, 19 ਗਲ ਦੇ ਹਾਰ, 95 ਕੜੇ, 23 ਪੇਡੈਂਟ ਸਮੇਤ ਚੈਨੀਆਂ ਤੇ ਪੱਠੀਆਂ ਆਦਿ ਸੋਨੇ ਦੇ ਗਹਿਣੇ ਸਨ, ਜੋ ਸੰਤ ਜੀ ਨੇ ਨਿਰੰਕਾਰੀ ਨੂੰ ਸੋਧਣ ਵਾਲੇ ਯੋਧਿਆਂ ਨੂੰ ਸੋਨੇ ਨਾਲ ਤੋਲਣ ਲਈ ਸੰਗਤਾਂ ਤੋਂ ਮੰਗ ਕੇ ਇਕੱਠਾ ਕੀਤਾ ਸੀ। ਇਹ ਸਾਰਾ ਸੋਨਾ ਕੋਈ 90 ਕਿਲੋ ਦੇ ਕਰੀਬ ਸੀ, ਪਰ ਫੌਜ ਨੇ ਇਹੋ ਗਿਣਤੀ ਹੀ ਦੱਸੀ। ਇਸ ਦੇ ਨਾਲ 30,93,926 ਰੁਪਏ ਵੀ ਸਨ, ਜੋ 11 ਕੋਰ ਦੇ ਬ੍ਰਿਗੇਡੀਅਰ ਐਲ ਵੈਂਕਟਾਚੇਲਮ ਦੇ ਹਵਾਲੇ ਕਰ ਦਿੱਤੇ ਗਏ। ਇਸ ਤੋਂ ਇਲਾਵਾ ਕੁਝ ਇਤਿਹਾਸਕ ਸ਼ਸਤਰ ਜੋ ਫੌਜ ਲੈ ਗਈ ਸੀ ਅਤੇ ਇੱਕ ਅਫਸਰ ਦੇ ਦੱਸਣ ਤੇ ਗਿਆਨੀ ਜ਼ੈਲ ਸਿੰਘ ਨੇ ਵਾਪਸ ਕਰਵਾਏ ਸਨ। ਸੋਨੇ ਦੀ ਝਾਲ ਵਾਲੀਆਂ ਤਾਂਬੇ ਦੀਆਂ ਸੀਟਾਂ ਅਤੇ ਛੇ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਜੋ ਸ਼੍ਰੋਮਣੀ ਕਮੇਟੀ ਦੇ ਹਵਾਲੇ ਕਰ ਦਿੱਤੀਆਂ। ਬੋਰਡ ਨੇ ਅਕਾਲ ਤਖਤ ਸਾਹਿਬ ਉੱਪਰ ਸੁਸ਼ੋਭਿਤ ਬਾਕੀ ਇਤਿਹਾਸਕ ਸ਼ਸਤਰਾਂ ਦੀ ਭਾਲ ਸ਼ੁਰੂ ਕੀਤੀ। ਅਕਾਲ ਤਖਤ ਦੇ ਮਲਬੇ ਦੇ ਢੇਰ ਵਿੱਚ ਸ਼ਸਤਰ ਰੱਖਣ ਵਾਲੀ ਅਲਮਾਰੀ ਕੱਢੀ ਗਈ ਅਤੇ ਮਲਬੇ ਵਿੱਚੋਂ ਕਾਫੀ ਸ਼ਸਤਰ ਮਿਲੇ। ਗੁਰੂ ਗੋਬਿੰਦ ਸਿੰਘ ਜੀ ਦੇ ਦੋ ਤੀਰ, ਜਿਨ੍ਹਾਂ ਦੀਆਂ ਮੁਖੀਆਂ ਉੱਤੇ ਇੱਕ ਇੱਕ ਤੋਲਾ ਸੋਨਾ ਚੜ੍ਹਿਆ ਹੁੰਦਾ ਸੀ, ਉਸ ਦੀਆਂ ਬਾਂਸ ਦੀਆਂ ਕਾਨੀਆਂ ਸੜ ਗਈਆਂ ਸਨ ਅਤੇ ਸੋਨਾ ਵੀ ਪਿਘਲ ਗਿਆ ਸੀ, ਪਰ ਲੋਹੇ ਵਾਲੀਆਂ ਮੁਖੀਆਂ ਗਾਰਾ ਬਣ ਚੁੱਕੇ ਮਲਬੇ ਵਿੱਚੋਂ ਬੜੀ ਮੁਸ਼ਕਲ ਨਾਲ ਲੱਭੀਆਂ। ਸੋਨੇ ਦੇ ਲੋਹੇ ਦੇ ਸ਼ਸਤਰ ਅੱਗ ਨਾਲ ਵਿੰਗੇ ਟੇਢੇ ਹੋ ਗਏ ਸਨ ਅਤੇ ਕਿਰਪਾਨਾਂ ਦੀਆਂ ਲੱਕੜ ਦੀਆਂ ਮੁੱਠਾਂ ਸੜ ਚੁੱਕੀਆਂ ਸਨ। ਇਹ ਸਾਰੇ ਸ਼ਸਤਰ ਅਤੇ ਹੋਰ ਸਮਾਨ ਇਕੱਠਾ ਕਰਕੇ ਸੀਲ ਕਰ ਦਿੱਤਾ ਗਿਆ। ਇਸ ਤੋਂ ਬਾਅਦ ਅਜਾਇਬ ਘਰ ਵੇਖਿਆ ਗਿਆ, ਇਸ ਵਿੱਚ ਆਰਟਿਸਟ ਅਮੋਲਕ ਸਿੰਘ ਅਤੇ ਕਿਊਰੇਟਰ ਹਰਜੀਤ ਸਿੰਘ ਨੂੰ ਵੀ ਸ਼ਾਮਲ ਕਰ ਲਿਆ ਗਿਆ, ਕਿਉਂਕਿ ਉਹਨਾਂ ਨੂੰ ਤਸਵੀਰਾਂ ਅਤੇ ਹੋਰ ਸਮਾਨ ਬਾਰੇ ਪੂਰੀ ਜਾਣਕਾਰੀ ਸੀ। ਅਜਾਇਬ ਘਰ ਦੀਆਂ ਅੰਦਰਲੀਆਂ ਕੰਧਾਂ ਗੋਲੀਆਂ ਨਾਲ ਵਿੰਨ੍ਹੀਆਂ ਹੋਈਆਂ ਸਨ ਅਤੇ ਸਾਰੀਆਂ ਤਸਵੀਰਾਂ ਇੱਧਰ ਉੱਧਰ ਖਿਲਰੀਆਂ ਹੋਈਆਂ ਸਨ। 103 ਤਸਵੀਰਾਂ ਗੋਲੀਆਂ ਲੱਗਣ ਨਾਲ ਪੂਰੀ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ। ਕਈ ਤਸਵੀਰਾਂ ਗੁੰਮ ਹੋ ਚੁੱਕੀਆਂ ਸਨ। ਇਸ ਤੋਂ ਇਲਾਵਾ ਮਹਾਰਾਜਾ ਰਣਜੀਤ ਸਿੰਘ ਵੱਲੋਂ ਭੇਟ ਕੀਤੀ ਮੋਂਗੇ ਦੀ ਬਣੀ ਮਾਲਾ, 40 ਫੋਟੋ ਐਲਬਮਾਂ, ਸੈਂਕੜੇ ਦੁਰਲੱਭ ਸਿੱਕੇ, 1 ਇੰਚ ਆਕਾਰ ਦਾ ਕੁਰਾਨ ਸ਼ਰੀਫ, ਅੱਧੀ ਇੰਚ ਦਾ ਨਿਤਨੇਮ ਗੁਟਕਾ, ਪੱਥਰ ਛਾਪੇ ਦੀ ਜਨਮ ਸਾਖੀ, ਮਹਾਰਾਜਾ ਰਣਜੀਤ ਸਿੰਘ ਦੇ ਦੋ ਫਰਮਾਨ, ਚਾਬੀਆਂ ਦੇ ਮੋਰਚੇ ਸਮੇਂ ਬਾਬਾ ਖੜਕ ਸਿੰਘ ਨੂੰ ਅੰਗਰੇਜ਼ਾਂ ਵੱਲੋਂ ਦਿੱਤੇ ਚਾਬੀਆਂ ਦੇ ਗੁੱਛੇ ਵਾਲੀ ਥੈਲੀ ਅਤੇ ਕਈ ਇਤਿਹਾਸਕ ਹੁਕਮਨਾਮੇ ਗੁੰਮ ਸਨ। ਅਮੋਲਕ ਸਿੰਘ ਦਾ ਆਪਣਾ ਕੈਮਰਾ ਜੋ ਉੱਥੇ ਅਲਮਾਰੀ ਵਿੱਚ ਪਿਆ ਸੀ, ਉਹ ਵੀ ਗਾਇਬ ਸੀ। ਹਰਜੀਤ ਸਿੰਘ ਵੱਲੋਂ ਪਾਕਿਸਤਾਨ ਤੋਂ ਮੰਗਵਾਈਆਂ ਇਤਿਹਾਸਕ ਉਰਦੂ ਕਿਤਾਬਾਂ ਵੀ ਗੁੰਮ ਸਨ। ਸਿੱਖ ਰੈਫਰੈਂਸ ਲਾਇਬ੍ਰੇਰੀ ਵਿੱਚੋਂ ਗੁਰੂ ਗ੍ਰੰਥ ਸਾਹਿਬ ਦੀਆਂ 400 ਪੁਰਾਤਨ ਹੱਥ ਲਿਖਤ ਬੀੜਾਂ, ਜਨਮ ਸਾਖੀਆਂ, ਗੁਰੂ ਸਾਹਿਬਾਨ ਦੇ ਪਵਿੱਤਰ ਹੁਕਮਨਾਮੇ, 500 ਨਾਯਾਬ ਪੁਸਤਕਾਂ ਦੇ ਟਾਈਪ ਕੀਤੇ ਖਰੜੇ, ਪਿਛਲੇ 60 ਸਾਲ ਤੋਂ ਵੱਖ-ਵੱਖ ਅਖਬਾਰਾਂ ਦੀਆਂ ਫਾਈਲ ਕੀਤੀਆਂ ਜਿਲਦਾਂ ਜੋ 1200 ਤੋਂ ਉੱਤੇ ਸਨ, ਸਭ ਫੌਜ ਚੁੱਕ ਕੇ ਲੈ ਗਈ ਸੀ। ਸੰਤ ਨਿਹਾਲ ਸਿੰਘ ਦੁਆਰਾ ਰਚਿਤ ਕਵੀ ਪ੍ਰਕਾਸ਼, ਜਿਸ ਦੀ ਇੱਕ ਹੀ ਕਾਪੀ ਉਪਲਬਧ ਸੀ, ਇਤਿਹਾਸਕ ਚਿੱਤਰਾਂ ਅਤੇ ਤਸਵੀਰਾਂ ਸੰਬੰਧੀ 18 ਐਲਬਮਾਂ ਦੇ ਨਾਲ ਹੀ ਕਰੀਬ 25 ਲੱਖ ਰੁਪਏ ਦੀਆਂ ਅਲਮਾਰੀਆਂ, ਰੈਕ, ਫਰਨੀਚਰ, ਤਸਵੀਰਾਂ ਤੇ ਬਲਾਕ ਸੜ ਕੇ ਸੁਆਹ ਹੋ ਗਏ ਸਨ। ਇਹ ਅਜਿਹਾ ਘਾਟਾ ਹੈ ਜੋ ਕਿਸੇ ਵੀ ਤਰ੍ਹਾਂ ਪੂਰਿਆ ਨਹੀਂ ਜਾ ਸਕੇਗਾ। ਸੋ 11 ਜੂਨ ਵੱਲ ਵਧਦੇ ਹਾਂ ਕਿ 11 ਜੂਨ ਨੂੰ ਕੀ ਹੋਇਆ।
ਹਰਿਮੰਦਰ ਸਾਹਿਬ ਸਮੂਹ ਵਿੱਚ ਸ਼ੁਰੂ ਹੋਈ ਫੌਜੀ ਕਾਰਵਾਈ ਨੂੰ ਅੱਜ 11 ਦਿਨ ਹੋ ਚੁੱਕੇ ਸਨ, ਪਰ ਆਪਣੇ ਘਰਾਂ ਅੰਦਰ ਬੰਦੀ ਬਣੇ ਸਿੱਖਾਂ ਨੂੰ ਕਿੱਧਰੋਂ ਵੀ ਰਾਹਤ ਨਹੀਂ ਸੀ ਮਿਲ ਰਹੀ। ਅੰਦਰੂਨੀ ਸ਼ਹਿਰ ਵਿੱਚ ਡੇਅਰੀਆਂ ਵਾਲਿਆਂ ਦੇ ਡੰਗਰ ਭੁੱਖ, ਪਿਆਸ ਅਤੇ ਗਰਮੀ ਨਾਲ ਮਰੇ ਸਨ। ਉਹਨਾਂ ਵਾਸਤੇ ਪਿੰਡਾਂ ਤੋਂ ਚਾਰਾ ਮੰਗਵਾਇਆ ਜਾ ਰਿਹਾ ਸੀ ਅਤੇ ਮਰੇ ਪਸ਼ੂਆਂ ਨੂੰ ਬਾਹਰ ਸੁਟਵਾਇਆ ਜਾ ਰਿਹਾ ਸੀ। ਸਾਨੂੰ ਪਤਾ ਲੱਗਿਆ ਕਿ ਅੱਜ ਦੋ ਕੁ ਬੱਸਾਂ ਵੀ ਚਲਾਈਆਂ ਗਈਆਂ ਅਤੇ ਕਰਫਿਊ ਵੀ 9 ਵਜੇ ਤੋਂ 5 ਵਜੇ ਤੱਕ ਖੁੱਲ੍ਹਾ ਰਿਹਾ। ਸੁਣਿਆ ਸੀ ਕਿ ਰਾਤ 11 ਕੁ ਵਜੇ ਟੈਲੀਫੋਨ ਲਾਈਨਾਂ ਵੀ ਬਹਾਲ ਕਰ ਦਿੱਤੀਆਂ ਗਈਆਂ ਹਨ। ਇਹ ਵੀ ਖਬਰ ਆਈ ਕਿ ਸਰਕਾਰ ਸਿਨੇਮਾ ਘਰ ਵੀ ਜਲਦੀ ਖੋਲ੍ਹੇਗੀ ਤਾਂ ਜੋ ਲੋਕਾਂ ਵਿੱਚ ਸੁਨੇਹਾ ਜਾਵੇ ਕਿ ਮਾਹੌਲ ਆਮ ਵਾਂਗ ਹੋ ਗਏ ਹਨ। ਚੰਡੀਗੜ੍ਹ ਵਿੱਚ ਪ੍ਰੈਸ ਨੂੰ ਸੰਬੋਧਨ ਕਰਦਿਆਂ ਪੱਛਮੀ ਕਮਾਂਡ ਦੇ ਮੇਜਰ ਜਨਰਲ ਆਰ.ਕੇ. ਗੌੜ ਨੇ ਦੱਸਿਆ ਕਿ ਹਰਿਮੰਦਰ ਸਾਹਿਬ ਦੇ ਬਾਹਰਲੇ ਇਲਾਕਿਆਂ ਵਿੱਚੋਂ 120 ਐਂਟੀ ਪਰਸਨਲ ਮਾਈਨ, 303 ਦੀਆਂ 14 ਰਾਈਫਲਾਂ, ਇੱਕ SLR, ਦੋ LMG, 5 HE 36 grenade, 27 ਦੇਸੀ ਬੰਬ, 3 ਟਨ ਗਨ ਪਾਊਡਰ, ਚਾਰ ਬੈਗ, ਚਾਰ ਸੂਟਕੇਸ ਜਿਨ੍ਹਾਂ ਵਿੱਚ TNT ਭਰੇ ਹੋਏ ਸਨ, 70 ਰੌਂਦ 12 ਬੋਰ, 440 ਰੌਂਦ LMG, 1000 ਰੌਂਦ 303 ਅਤੇ 1000 ਰੌਂਦ 9 mm ਦੇ ਫੜੇ ਗਏ ਸਨ। ਜਨਰਲ ਗੌੜ ਨੇ ਇਹ ਵੀ ਦੱਸਿਆ ਕਿ ਅਕਾਲ ਤਖਤ ਦੇ ਭੋਰੇ ਵਿੱਚ ਖਾੜਕੂਆਂ ਵੱਲੋਂ ਚਲਾਈਆਂ ਗੋਲੀਆਂ ਦੇ ਫਰਸ਼ ਉੱਤੇ ਇੰਨੇ ਖੋਖੇ ਵਿਛੇ ਸਨ ਕਿ ਉਹਨਾਂ ਵਿੱਚ ਗਿੱਟਿਆਂ ਤੱਕ ਪੈਰ ਡੁੱਬ ਜਾਂਦਾ ਸੀ। ਪਟਿਆਲਾ ਅਤੇ ਜਲੰਧਰ ਵਿੱਚ ਉਦੋਂ ਭਿਆਨਕ ਪੱਥਰਬਾਜ਼ੀ ਹੋਈ ਜਦੋਂ ਕਰਫਿਊ ਖੁੱਲ੍ਹਣ ਤੇ ਇੱਕ ਫਿਰਕੇ ਦੇ ਲੋਕ ਖੁਸ਼ੀਆਂ ਮਨਾਉਣ ਲੱਗੇ। ਪਟਿਆਲਾ ਵਿੱਚ 166 ਸਿੱਖਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਗੌੜ ਨੇ ਦੱਸਿਆ ਕਿ ਹੁਣ ਤੱਕ ਫੌਜ ਵੱਲੋਂ ਅੰਮ੍ਰਿਤਸਰ ਵਿੱਚੋਂ 3038 ਅੱਤਵਾਦੀਆਂ ਨੂੰ ਹਿਰਾਸਤ ਵਿੱਚ ਲਿਆ ਜਾ ਚੁੱਕਿਆ ਸੀ। ਬਾਕੀ ਜ਼ਿਲ੍ਹਿਆਂ ਵਿੱਚ ਇਸ ਤੋਂ ਇਲਾਵਾ ਫੌਜ ਨੇ ਪਿੰਡਾਂ ਦੀ ਘੇਰਾਬੰਦੀ ਕਰਕੇ ਲੋਕਾਂ ਦੇ ਘਰਾਂ ਵਿੱਚੋਂ ਹਥਿਆਰ, ਕਿਰਪਾਨਾਂ, ਕਈ ਜਗ੍ਹਾ ਤੋਂ ਕੀਮਤੀ ਸਮਾਨ ਵੀ ਲੁੱਟਣਾ ਸ਼ੁਰੂ ਕਰ ਦਿੱਤਾ, ਜਿਵੇਂ ਲਾਹੌਰ ਦਰਬਾਰ ਉੱਤੇ ਕਬਜ਼ਾ ਕਰਨ ਤੋਂ ਬਾਅਦ ਅੰਗਰੇਜ਼ਾਂ ਨੇ 1849 ਵਿੱਚ ਕੀਤਾ ਸੀ। ਅੰਮ੍ਰਿਤਸਰ ਸ਼ਹਿਰ ਵਿੱਚ ਆਉਣ ਵਾਲੇ ਲੋਕਾਂ ਦੀਆਂ ਨੀਲੀਆਂ, ਕਾਲੀਆਂ ਪੱਗਾਂ ਅਤੇ ਕਿਰਪਾਨਾਂ ਉਤਰਵਾ ਕੇ ਢੇਰ ਲਗਵਾ ਲਏ ਜਾਂਦੇ। ਪੀਲੀ ਪੱਗ ਵਾਲੇ ਅੰਮ੍ਰਿਤਧਾਰੀ ਨੌਜਵਾਨ ਤਾਂ ਉਹਨਾਂ ਦਾ ਖਾਸ ਨਿਸ਼ਾਨਾ ਬਣਦੇ ਸਨ। ਉਹਨਾਂ ਨੂੰ ਜਿੱਥੇ ਵੀ ਮਿਲਦੇ, ਉੱਥੇ ਹੀ ਚੁੱਕ ਲਿਆ ਜਾਂਦਾ ਅਤੇ ਫਿਰ ਵੱਡੀਆਂ ਫਿਰੌਤੀਆਂ ਲੈ ਕੇ ਭਾਰੀ ਤਸ਼ੱਦਦ ਕਰਨ ਤੋਂ ਬਾਅਦ ਛੱਡਿਆ ਜਾਂਦਾ। ਉਹ ਵੀ ਕੋਈ ਕਿਸਮਤ ਵਾਲਾ ਹੀ ਹੁੰਦਾ ਜਿਸ ਨੂੰ ਛੱਡਿਆ ਜਾਂਦਾ, ਨਹੀਂ ਤਾਂ ਬਹੁਤੇ ਨੂੰ ਮਾਰ ਕੇ ਖਪਾ ਦਿੱਤਾ ਜਾਂਦਾ। ਰਾਜਸਥਾਨ ਵਾਲੀਆਂ ਨਹਿਰਾਂ ਵਿੱਚੋਂ ਇਕੱਠੀਆਂ 40 ਲਾਸ਼ਾਂ ਮਿਲਣ ਤੇ ਉੱਥੋਂ ਦੀ ਪੁਲਿਸ ਨੇ ਇਤਰਾਜ਼ ਵੀ ਜਤਾਇਆ ਸੀ, ਜੋ ਅਖਬਾਰਾਂ ਦੀਆਂ ਸੁਰਖੀਆਂ ਬਣਿਆ ਸੀ। 12 ਜੂਨ ਨੂੰ ਆਰ.ਕੇ. ਗੌੜ ਨੇ ਪ੍ਰੈਸ ਵਿੱਚ ਨੂੰ ਫਿਰ ਦੱਸਿਆ ਕਿ ਦਰਬਾਰ ਸਾਹਿਬ ਸਰੋਵਰ ਅਕਾਲ ਤਖਤ ਵਿਚਲੇ ਖੂਹ ਵਿੱਚੋਂ ਗੋਤਾਖੋਰਾਂ ਦੁਆਰਾ ਚਾਰ ਐਲਐਮਜੀਆਂ, 18 ਐਸਐਲਆਰਾਂ, 66 303 ਰਾਈਫਲਾਂ, ਇੱਕ 12 ਬੋਰ ਬੰਦੂਕ, 25 ਰਿਵਾਲਵਰ ਅਤੇ ਪਿਸਤੌਲ ਕੱਢੇ ਗਏ ਹਨ। ਇਸ ਤੋਂ ਇਲਾਵਾ ਇੱਕ ਬਕਸੇ ਵਿੱਚ ਬੰਦ ਕੀਤੇ ਗਹਿਣੇ ਅਤੇ 15 ਲੱਖ ਰੁਪਏ ਦੀ ਨਕਦੀ ਵੀ ਕੱਢੀ ਗਈ। ਇੱਕ ਸ਼ਕਤੀਸ਼ਾਲੀ ਟਰਾਂਸਮੀਟਰ ਵੀ ਖੂਹ ਵਿੱਚੋਂ ਕੱਢਿਆ ਗਿਆ, ਜਿਸ ਨਾਲ ਵਿਦੇਸ਼ਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਅਜਿਹੇ ਟਰਾਂਸਮੀਟਰ ਆਮ ਤੌਰ ਤੇ ਸਰਕਾਰ ਕੋਲ ਹੀ ਹੋ ਸਕਦੇ ਹਨ। ਸੋ ਖਾੜਕੂਆਂ ਕੋਲ ਅਤਿ ਆਧੁਨਿਕ ਹਥਿਆਰ ਸੀਗਾ ਹਰਿਮੰਦਰ ਸਾਹਿਬ ਦੇ ਵਿੱਚ, ਜਿਸ ਬਾਰੇ ਬਕਾਇਦਾ ਫੌਜ ਨੇ ਜਾਣਕਾਰੀ ਦਿੱਤੀ। ਗੌੜ ਨੇ ਵੱਖ-ਵੱਖ ਥਾਵਾਂ ਤੋਂ ਫੜੇ ਗਏ ਬੰਦਿਆਂ ਦਾ ਵੇਰਵਾ ਵੀ ਦਿੱਤਾ, ਜਿਸ ਅਨੁਸਾਰ ਅੰਮ੍ਰਿਤਸਰ ਅਜਨਾਲਾ ਰੋਡ ਤੇ ਪਿੰਡ ਡੇਰਾ ਖੁਰਦ ਤੋਂ ਦੋ ਐਸਐਲਆਰਾਂ ਸਮੇਤ ਚਾਰ ਅੱਤਵਾਦੀ ਫੜੇ ਗਏ। ਦੋ ਬੰਦਿਆਂ ਨੂੰ ਸੰਗਰੂਰ ਦੇ ਇੱਕ ਪਿੰਡ ਤੋਂ 32 ਬੋਰ ਦੇ ਪਿਸਤੌਲ ਅਤੇ 12 ਬੋਰ ਦੀ ਬੰਦੂਕ ਸਮੇਤ ਫੜਿਆ ਗਿਆ। ਹੁਣ ਤੱਕ ਬਠਿੰਡਾ ਤੋਂ 366, ਫਰੀਦਕੋਟ ਤੋਂ 201, ਫਿਰੋਜ਼ਪੁਰ ਤੋਂ 190, ਜਲੰਧਰ ਤੋਂ 85, ਕਪੂਰਥਲਾ ਤੋਂ 36, ਹੁਸ਼ਿਆਰਪੁਰ ਤੋਂ 109, ਗੁਰਦਾਸਪੁਰ ਤੋਂ 150, ਰੋਪੜ ਤੋਂ 82, ਚੰਡੀਗੜ੍ਹ ਤੋਂ 76 ਬੰਦਿਆਂ ਨੂੰ ਹਿਰਾਸਤ ਵਿੱਚ ਲਿਆ ਗਿਆ। ਇਸ ਤਰ੍ਹਾਂ 12 ਜੂਨ ਤੱਕ ਚੰਡੀਗੜ੍ਹ ਸਮੇਤ ਪੂਰੇ ਪੰਜਾਬ ਵਿੱਚ 6537 ਬੰਦੇ ਗ੍ਰਿਫਤਾਰ ਹੋ ਚੁੱਕੇ ਸਨ। ਇਹ ਆਪਰੇਸ਼ਨ ਬੁੱਡਰੋਜ਼ ਦੀ ਸ਼ੁਰੂਆਤ ਸੀ, ਜੋ ਅਗਲੇ 3 ਮਹੀਨੇ ਸਤੰਬਰ ਤੱਕ ਚੱਲਣਾ ਸੀ, ਪਰ ਬਾਅਦ ਵਿੱਚ ਇਹ ਅਕਤੂਬਰ ਤੱਕ ਚੱਲਦਾ ਰਿਹਾ ਅਤੇ ਚੱਲਦਾ ਰਿਹਾ। ਜੇ ਇੰਦਰਾ ਗਾਂਧੀ ਨੂੰ ਨਾ ਮਾਰਿਆ ਜਾਂਦਾ ਤਾਂ ਇਹ ਆਪਰੇਸ਼ਨ ਦਸੰਬਰ ਤੱਕ ਚੱਲਣਾ ਸੀ। ਸ਼ਾਇਦ ਉਦੋਂ ਤੱਕ ਪੰਜਾਬ ਵਿੱਚ ਕੋਈ ਪੱਗ ਬੰਨ੍ਹ ਸਿੱਖ ਨੌਜਵਾਨ ਨਜ਼ਰ ਨਹੀਂ ਸੀ ਆਉਣਾ। ਇਸ ਲਈ ਸਿੱਖ ਕੌਮ ਅਮਰ ਸ਼ਹੀਦ ਬੇਅੰਤ ਸਿੰਘ, ਸਤਵੰਤ ਸਿੰਘ ਤੇ ਕੇਹਰ ਸਿੰਘ ਦਾ ਦੇਣਾ ਨਹੀਂ ਦੇ ਸਕਦੀ, ਜਿਨ੍ਹਾਂ ਨੇ ਇਸ ਜ਼ੁਲਮੀ ਹਨੇਰੀ ਨੂੰ ਠੱਲ੍ਹ ਪਾਉਣ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਇਸ ਆਪਰੇਸ਼ਨ ਦੀ ਅਗਵਾਈ ਜਨਰਲ ਰਣਜੀਤ ਸਿੰਘ ਦਿਆਲ ਨੂੰ ਸੌਂਪੀ ਗਈ ਸੀ, ਪਰ ਸਾਰੀ ਕਾਰਵਾਈ ਕਮਾਂਡਰ ਜਗਦੀਸ਼ ਸਿੰਘ ਜੰਵਾਲ ਦੀ ਨਿਗਰਾਨੀ ਹੇਠ ਚਲਾਈ ਗਈ, ਜਿਸ ਕੋਲ ਪੰਜਾਬ ਦੇ ਮਾਝੇ ਏਰੀਏ ਦੀ ਅੰਦਰੂਨੀ ਸੁਰੱਖਿਆ ਦਾ ਚਾਰਜ ਸੀ। ਫੌਜ ਦੇ ਅਫੀਸ਼ੀਅਲ ਰਸਾਲੇ ਬਾਤਚੀਤ ਵਿੱਚ ਬਕਾਇਦਾ ਅੰਮ੍ਰਿਤਧਾਰੀ ਸਿੱਖਾਂ ਨੂੰ ਅੱਤਵਾਦੀ ਲਿਖਿਆ ਗਿਆ, ਜਿਸ ਦੀ ਪਛਾਣ ਬਿਆਨ ਕਰਦਿਆਂ ਵਰਣਨ ਕੀਤਾ ਗਿਆ ਕਿ ਉਹਨਾਂ ਦੇ ਖੁੱਲ੍ਹੇ ਦਾੜ੍ਹੇ, ਪੋਚਵੀਆਂ ਪੀਲੀਆਂ ਪੱਗਾਂ, ਅਜਿਹਾ ਸਿੱਖ ਜਿੱਥੇ ਵੀ ਵੇਖੋ ਉਸ ਨੂੰ ਫੌਰਨ ਹਿਰਾਸਤ ਵਿੱਚ ਲਵੋ। ਫੌਜ ਨੇ ਇਸ ਗੱਲ ਤੇ ਇੰਨੀ ਸ਼ਿੱਦਤ ਨਾਲ ਅਮਲ ਕੀਤਾ ਕਿ ਸਿੱਖਾਂ ਵਿੱਚ ਬੁੱਚੜ ਵਜੋਂ ਜਾਣੇ ਜਾਂਦੇ KPS Gill ਨੂੰ ਵੀ ਕਹਿਣਾ ਪਿਆ ਕਿ ਫੌਜ ਨੇ ਅੰਨ੍ਹੇਵਾਹ ਕਾਰਵਾਈ ਕੀਤੀ। ਸਰਕਾਰੀ ਇੰਟੈਲੀਜੈਂਸ ਸਰਵਿਸ ਤੋਂ ਰਿਟਾਇਰ ਹੋਏ ਅਫਸਰ ਸੰਗਤ ਸਿੰਘ ਨੇ ਸਰਕਾਰ ਦੀ ਖੁਫੀਆ ਜਾਣਕਾਰੀ ਪੇਸ਼ ਕਰਦਿਆਂ ਦੱਸਿਆ ਕਿ ਸਰਕਾਰ ਨੇ ਆਪਰੇਸ਼ਨ ਬੁੱਡਰੋਜ਼ ਦੇ ਪਹਿਲੇ 6 ਹਫ਼ਤਿਆਂ ਵਿੱਚ ਹੀ 1 ਲੱਖ ਨੌਜਵਾਨਾਂ ਨੂੰ ਹਿਰਾਸਤ ਵਿੱਚ ਲਿਆ। ਇਹਨਾਂ ਵਿੱਚੋਂ ਕਈਆਂ ਨੂੰ ਭਾਰੀ ਫਿਰੌਤੀਆਂ ਵਸੂਲ ਕੇ ਛੱਡ ਦਿੱਤਾ ਜਾਂਦਾ ਅਤੇ ਬਹੁਤਿਆਂ ਨੂੰ ਜੋ ਪੈਸੇ ਨਾ ਦੇ ਸਕਦੇ, ਤਸ਼ੱਦਦ ਨਾ ਸਹਾਰਦੇ ਮਰ ਜਾਂਦੇ, ਗਾਇਬ ਕਰ ਦਿੱਤਾ ਜਾਂਦਾ। ਇਸ ਗੱਲ ਦਾ ਪਤਾ ਸਾਨੂੰ ਉਦੋਂ ਲੱਗਿਆ ਜਦ ਫੈਡਰੇਸ਼ਨ ਨੂੰ ਦੁਬਾਰਾ ਖੜ੍ਹੀ ਕਰਨ ਲਈ ਅਸੀਂ ਪੁਰਾਣੇ ਸਾਥੀਆਂ ਨੂੰ ਲੱਭ ਰਹੇ ਸਾਂ ਅਤੇ ਬਚੇ ਖੁਚੇ ਜੋ ਵੀ ਮਿਲੇ, ਉਹ ਤਕਰੀਬਨ ਸਾਰੇ ਹੀ ਫੌਜ ਦਾ ਤਸ਼ੱਦਦ ਸਹਾਰ ਚੁੱਕੇ ਸਨ ਅਤੇ ਆਪਣੀਆਂ ਜਾਨਾਂ ਦੀਆਂ ਵੱਡੀਆਂ ਕੀਮਤਾਂ ਤਾਰ ਕੇ ਬਚੇ ਸਨ। ਇੰਦਰਜੀਤ ਸਿੰਘ ਜੇਜੀ ਨੇ ਇਸ ਆਪਰੇਸ਼ਨ ਦੌਰਾਨ ਮਾਰ ਦਿੱਤੇ ਗਏ ਲੋਕਾਂ ਦੀ ਗਿਣਤੀ 8000 ਦੱਸੀ ਹੈ।
ਸਰਕਾਰ ਨੇ 26 ਸਤੰਬਰ ਨੂੰ ਖੁਦ ਇੱਕ ਪ੍ਰੈਸ ਬਿਆਨ ਵਿੱਚ ਦੱਸਿਆ ਕਿ 3 ਜੂਨ ਤੋਂ ਲੈ ਕੇ 25 ਸਤੰਬਰ 1984 ਤੱਕ ਕੁੱਲ 12,073 ਸ਼ੱਕੀ ਬੰਦੇ ਹਿਰਾਸਤ ਵਿੱਚ ਲਏ, ਜਿਨ੍ਹਾਂ ਵਿੱਚੋਂ 71,039 ਪੁਲਿਸ ਵੱਲੋਂ ਅਤੇ 4934 ਗ੍ਰਿਫਤਾਰੀਆਂ ਫੌਜ ਵੱਲੋਂ ਕੀਤੀਆਂ ਗਈਆਂ। ਫੜੇ ਗਏ 8627 ਨੂੰ ਪੁੱਛ ਪੜਤਾਲ ਤੋਂ ਬਾਅਦ, ਭਾਵ ਫਿਰੌਤੀ ਲੈਣ ਤੋਂ ਬਾਅਦ, ਰਿਹਾਅ ਕਰ ਦਿੱਤਾ ਗਿਆ ਅਤੇ ਬਾਕੀ 2319 ਨੂੰ ਵੱਖ-ਵੱਖ ਜੁਰਮਾਂ ਅਧੀਨ ਜੇਲ੍ਹ ਭੇਜਿਆ ਗਿਆ। ਭਾਰੀ ਤਸ਼ੱਦਦ ਅਤੇ ਲਾਪਤਾ ਕਰਨ ਦੀਆਂ ਕਹਾਣੀਆਂ ਤਾਂ ਜਸਟਿਸ ਤਾਰਕੁੰਡੇ ਦੀ ਅਗਵਾਈ ਹੇਠ ਸਿਵਲ ਸੁਸਾਇਟੀ ਵੱਲੋਂ ਬਣਾਈ ਕਮੇਟੀ ਨੇ ਵੀ ਆਪਣੀ ਰਿਪੋਰਟ ਵਿੱਚ ਪੇਸ਼ ਕੀਤੀਆਂ, ਜਿਸ ਦੀ ਸੱਚਾਈ ਤੋਂ ਘਬਰਾ ਕੇ ਸਰਕਾਰ ਨੇ ਉਸ ਉੱਤੇ ਪਾਬੰਦੀ ਲਗਾ ਦਿੱਤੀ। 15 ਤੋਂ 60 ਸਾਲ ਤੱਕ ਦੇ ਸਿੱਖਾਂ ਨੂੰ ਖਾਸ ਨਿਸ਼ਾਨਾ ਬਣਾਇਆ ਜਾਂਦਾ। ਉਸ ਵੇਲੇ ਬਹੁਤ ਸਾਰੇ ਸਿੱਖ ਜਾਨ ਬਚਾਉਣ ਲਈ ਪੰਜਾਬ ਛੱਡ ਕੇ ਪਾਕਿਸਤਾਨ ਦਾ ਬਾਰਡਰ ਟੱਪ ਗਏ। ਉਸ ਵੇਲੇ ਗੋਆ ਦੇ ਸਾਬਕਾ ਗਵਰਨਰ ਕਰਨਲ ਪ੍ਰਤਾਪ ਸਿੰਘ ਗਿੱਲ ਨੇ ਅਜੀਤ ਅਖਬਾਰ ਵਿੱਚ ਲੇਖ ਲਿਖਿਆ ਸੀ ਕਿ ਮਾਵਾਂ ਪੁੱਤਾਂ ਨੂੰ ਬਚਾਉਣ ਲਈ ਖੁਦ ਕਹਿੰਦੀਆਂ ਹਨ ਕਿ ਪੁੱਤ ਪਾਕ ਦੌੜ ਜਾ, ਘੱਟੋ ਘੱਟ ਬਚਿਆ ਤਾਂ ਰਹੇਗਾ। ਵੱਖ-ਵੱਖ ਅੰਦਾਜ਼ਿਆਂ ਮੁਤਾਬਕ ਕਰੀਬ 20,000 ਸਿੱਖ ਨੌਜਵਾਨ ਪਾਕਿਸਤਾਨ ਚਲੇ ਗਏ, ਜਿਨ੍ਹਾਂ ਨੂੰ ਸਖਤ ਤਸੀਹਿਆਂ ਤੋਂ ਬਾਅਦ ਲੰਮਾ ਸਮਾਂ ਜੇਲ੍ਹਾਂ ਵਿੱਚ ਰੱਖਿਆ ਗਿਆ ਅਤੇ ਤਸੱਲੀ ਹੋਣ ਤੋਂ ਬਾਅਦ ਉਹਨਾਂ ਨੂੰ ਆਪਣੇ ਮਕਸਦ ਲਈ ਵਰਤਿਆ ਗਿਆ। ਇਸ ਤਰ੍ਹਾਂ 5 ਮਹੀਨੇ ਚੱਲੀ ਇਸ ਜ਼ੁਲਮੀ ਕਾਂਗ ਨੇ ਪੰਜਾਬ ਦੀ ਇੱਕ ਪੀੜ੍ਹੀ ਨੂੰ ਬਰਬਾਦ ਕਰ ਦਿੱਤਾ ਅਤੇ ਬਾਕੀ ਬਚੇ ਹੋਏ ਨੌਜਵਾਨ ਹਥਿਆਰ ਚੁੱਕ ਕੇ ਕੌਮ ਦੀ ਗੁਆਚੀ ਅਣਖ ਬਹਾਲ ਕਰਨ ਲਈ ਤੁਰ ਪਏ, ਜੋ ਦਹਾਕਾ ਭਰ ਸਰਕਾਰ ਨਾਲ ਟੱਕਰ ਲੈ ਕੇ ਆਪਣੀਆਂ ਜਵਾਨੀਆਂ ਕੌਮ ਦੇ ਲੇਖੇ ਲਾ ਗਏ। ਭਾਰਤੀ ਹਕੂਮਤ ਨੇ ਤਾਂ ਹਾਰੀ ਹੋਈ ਧਿਰ ਦੇਸ਼ ਪੰਜਾਬ ਨੂੰ ਤਾਵਾਨ ਵਜੋਂ 5799 ਕਰੋੜ ਦਾ ਖਰਚਾ ਵੀ ਪਾ ਦਿੱਤਾ, ਜੋ ਵਿਆਜ ਦਰ ਵਿਆਜ ਨਾਲ 3 ਲੱਖ ਕਰੋੜ ਹੋ ਚੁੱਕਿਆ ਹੈ, ਜਿਸ ਦੀਆਂ ਕਿਸ਼ਤਾਂ ਪੰਜਾਬ ਅਜੇ ਤੱਕ ਤਾਰ ਰਿਹਾ ਹੈ। ਉਧਰ ਅਜਮੇਰ ਜੇਲ੍ਹ ਵਿੱਚ ਬੰਦ ਸਾਰੇ ਸਿੰਘਾਂ ਕੋਲੋਂ ਸੀਬੀਆਈ ਦੀ ਇੱਕ ਪੰਜ ਮੈਂਬਰੀ ਟੀਮ ਪੁੱਛਗਿੱਛ ਕਰ ਰਹੀ ਸੀ, ਜਿਸ ਨੇ 30 ਜੂਨ ਨੂੰ ਰਿਪੋਰਟ ਮੁਕੰਮਲ ਕਰ ਲਈ। ਉਹਨਾਂ ਵਿੱਚੋਂ 27 ਜਣਿਆਂ ਖਿਲਾਫ ਦੇਸ਼ ਦੇ ਨਾਲ ਜੰਗ ਛੇੜਨ ਦਾ ਮੁਕੱਦਮਾ ਚਲਾਉਣ ਦੀ ਤਿਆਰੀ ਕਰ ਲਈ। ਇਸ ਰਿਪੋਰਟ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਗਏ। ਇਸ ਟੀਮ ਨੇ ਇਹ ਇਲਜ਼ਾਮ ਵੀ ਲਗਾਇਆ ਕਿ ਭਿੰਡਰਾਂਵਾਲਾ ਆਪਣੀ ਨਿੱਜੀ ਫੌਜ ਬਣਾਉਣਾ ਚਾਹੁੰਦਾ ਸੀ। ਇਹ ਬਹੁਤ ਹੀ ਹਾਸੋਹੀਣਾ ਤੇ ਘਟੀਆ ਕਿਸਮ ਦਾ ਇਲਜ਼ਾਮ ਸੀ। ਜਿਸ ਭਿੰਡਰਾਂਵਾਲਾ ਕੋਲ ਆਪਣੇ ਲਾਇਸੈਂਸੀ ਹਥਿਆਰ ਸਨ, ਟਕਸਾਲ ਵਿੱਚ ਉਹਨਾਂ ਕੋਲ ਸੈਂਕੜੇ ਸਾਥੀ ਅਤੇ ਵਿਦਿਆਰਥੀ ਸਨ, ਪੰਜਾਬ ਭਰ ਤੋਂ ਹਜ਼ਾਰਾਂ ਫੈਡਰੇਸ਼ਨ ਆਗੂ ਉਹਨਾਂ ਦੇ ਨਾਲ ਖੜ੍ਹੇ ਸਨ, ਉਸ ਨੂੰ ਕਿਸੇ ਪ੍ਰਾਈਵੇਟ ਫੌਜ ਦੀ ਜ਼ਰੂਰਤ ਸੀ? ਇੱਥੇ ਕੁਐਸਚਨ ਚਿੰਨ੍ਹ ਲੱਗਿਆ ਹੋਇਆ। ਕੀ ਇਹ ਸਾਰੇ ਉਸ ਦੀ ਫੌਜ ਨਹੀਂ ਸਨ? ਟੀਮ ਨੇ ਇਹ ਵੀ ਖੁਲਾਸਾ ਕੀਤਾ ਕਿ ਸਾਰੇ ਹਥਿਆਰ ਕਾਰ ਸੇਵਾ ਵਾਲੇ ਟਰੱਕਾਂ ਰਾਹੀਂ ਦਰਬਾਰ ਸਾਹਿਬ ਅੰਦਰ ਲਿਜਾਏ ਗਏ, ਜਦਕਿ ਸੀਆਰਪੀ ਇੱਕ ਸਾਲ ਤੋਂ ਦਰਬਾਰ ਸਾਹਿਬ ਦੁਆਲੇ ਘੇਰਾ ਬਣਾਈ ਬੈਠੀ ਸੀ।
ਅਤੇ ਹਰ ਅੰਦਰ ਜਾਣ ਵਾਲੀ ਚੀਜ਼ ਦੀ ਤਲਾਸ਼ੀ ਲਈ ਜਾ ਰਹੀ ਸੀ। ਇਸ ਪੁੱਛਗਿੱਛ ਟੀਮ ਨੇ ਸੰਘਰਸ਼ ਨੂੰ ਬਦਨਾਮ ਕਰਨ ਅਤੇ ਆਪਸੀ ਫੁੱਟ ਪਾਉਣ ਲਈ ਇਹ ਅਫਵਾਹ ਫੈਲਾਈ ਕਿ ਫੈਡਰੇਸ਼ਨ ਦੇ ਰੂਹੇ ਰਵਾਂ ਭਾਈ ਹਰਮਿੰਦਰ ਸਿੰਘ ਸੰਧੂ ਵਾਅਦਾ ਮੁਆਫ ਗਵਾਹ ਬਣ ਗਏ ਹਨ। ਇਸ ਅਫਵਾਹ ਦਾ ਖੰਡਨ ਭਾਰਤ ਸਰਕਾਰ ਨੂੰ ਪਾਰਲੀਮੈਂਟ ਵਿੱਚ ਕਰਨਾ ਪਿਆ। ਇਸ ਪੁੱਛਗਿੱਛ ਤੋਂ ਬਾਅਦ ਬਹੁਤ ਸਾਰੇ ਬੰਦੀਆਂ ਨੂੰ ਜੋਧਪੁਰ ਜੇਲ੍ਹ ਭੇਜ ਦਿੱਤਾ ਗਿਆ। ਇੱਧਰ ਪੰਜਾਬ ਵਿੱਚ ਸਰਕਾਰੀ ਮੁਲਾਜ਼ਮਾਂ, ਖਾਸ ਕਰਕੇ ਪੁਲਿਸ ਹਲਕਿਆਂ ਉੱਤੇ ਗਾਜ ਡਿੱਗਣੀ ਸ਼ੁਰੂ ਹੋ ਗਈ। ਪੰਜਾਬ ਪੁਲਿਸ ਦੇ ਦੋ ਸਬ ਇੰਸਪੈਕਟਰ, 10 ASI ਸਮੇਤ 28 ਬੰਦਿਆਂ ਨੂੰ ਜਬਰੀ ਰਿਟਾਇਰ ਕਰ ਦਿੱਤਾ। ਅਕਤੂਬਰ 1983 ਤੋਂ ਮਾਰਚ 1984 ਤੱਕ ਅੰਮ੍ਰਿਤਸਰ ਦੇ SSP ਰਹੇ IPS Ajaypal Singh ਮਾਨ ਨੂੰ ਵੀ ਡਿਸਮਿਸ ਕਰ ਦਿੱਤਾ। SSP ਸੂਬੇ ਸਿੰਘ ਦੀ ਥਾਂ IPS ਬੂਆ ਸਿੰਘ ਨੂੰ ਲਾਇਆ ਗਿਆ। ਪੰਜਾਬ ਪੁਲਿਸ ਮੁਖੀ ਪ੍ਰੀਤਮ ਸਿੰਘ ਭਿੰਡਰ ਨੂੰ ਬਦਲ ਕੇ CBI ਦੇ ਜੁਆਇੰਟ ਡਾਇਰੈਕਟਰ ਕਿਰਪਾਲ ਸਿੰਘ ਢਿੱਲੋਂ ਨੂੰ ਪੁਲਿਸ ਮੁਖੀ ਲਗਾਇਆ ਗਿਆ। ਇੰਟੈਲੀਜੈਂਸ ਚੀਫ IG Harjeet Singh Randhawa ਨੂੰ ਬਦਲ ਕੇ ਮੱਧ ਪ੍ਰਦੇਸ਼ ਕਾਡਰ ਦੇ MC ਤ੍ਰਿਖਾ ਨੂੰ ਲਿਆਂਦਾ। ਸਭ ਤੋਂ ਵੱਡੀ ਗੱਲ ਕਿ ਰਾਜਪਾਲ BD Pandey ਨੂੰ ਹੋਈਆਂ ਸਾਰੀਆਂ ਘਟਨਾਵਾਂ ਲਈ ਜ਼ਿੰਮੇਵਾਰ ਠਹਿਰਾ ਕੇ ਉਸ ਦਾ ਅਸਤੀਫਾ ਮੰਗ ਲਿਆ। ਉਸ ਦੀ ਥਾਂ ਤੇ ਗੋਆ ਤੋਂ KT ਸਤਾਰਾਵਾਲਾ ਆ ਗਿਆ। ਇਹ ਸਾਰੀ ਕਸਰਤ ਇਸ ਤਰ੍ਹਾਂ ਕੀਤੀ ਗਈ ਜਿਵੇਂ ਸਰਕਾਰ ਵਿਖਾਉਣਾ ਚਾਹੁੰਦੀ ਹੋਵੇ ਕਿ ਉਸਨੇ ਜ਼ਿੰਮੇਵਾਰਾਂ ਨੂੰ ਪਾਸੇ ਕਰ ਦਿੱਤਾ ਹੈ, ਪਰ ਸਿੱਖਾਂ ਦੇ ਲਹੂ ਨੂੰ ਪੂੰਝਣ ਲਈ ਕੀ ਕੀਤਾ ਗਿਆ, ਇਹ ਕਿਧਰੇ ਨਜ਼ਰ ਨਹੀਂ ਸੀ ਆ ਰਿਹਾ। ਉਲਟਾ ਫੌਜੀ ਹਿਰਾਸਤ ਅਤੇ ਥਾਣਿਆਂ ਵਿੱਚ ਸਿੱਖ ਨੌਜਵਾਨਾਂ ਦੀ ਮਾਰ ਮਰਾਈ ਅਤੇ ਔਰਤਾਂ ਬਜ਼ੁਰਗਾਂ ਨੂੰ ਜਲੀਲ ਕਰਨ ਦਾ ਕੰਮ ਨਿਰਵਿਘਨ ਚੱਲ ਰਿਹਾ ਸੀ। ਹਰਿਮੰਦਰ ਸਾਹਿਬ ਸਮੂਹ ਉੱਤੇ ਫੌਜ ਪੂਰੀ ਤਰ੍ਹਾਂ ਕਬਜ਼ਾ ਕਰੀ ਬੈਠੀ ਸੀ ਅਤੇ ਉਸ ਨੂੰ ਉੱਥੋਂ ਕੱਢਣ ਬਾਰੇ ਸਰਕਾਰ ਦੀ ਕੋਈ ਮਨਸਾ ਨਹੀਂ ਸੀ। ਇਹ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਉਣ ਦਾ ਤਰੀਕਾ ਹੀ ਨਹੀਂ ਸੀ, ਸਗੋਂ ਇੱਕ ਤਰ੍ਹਾਂ ਨਾਲ ਸਿੱਖਾਂ ਦੀ ਹੋਂਦ ਨੂੰ ਚੁਣੌਤੀ ਵੀ ਸੀ। ਸੋ 10 ਤੇ 11 ਜੂਨ ਦਾ ਵਰਣਨ ਆਪਾਂ ਇਸ ਬਿਰਤਾਂਤ ਵਿੱਚ ਕੀਤਾ ਹੈ। ਤੋ ਅਗਲਾ 12 ਜੂਨ ਨੂੰ ਆਪਾਂ ਦੇਖਾਂਗੇ ਕਿ ਪੰਜਾਬ ਦੇ ਵਿੱਚ ਕੀ ਘਟਨਾਵਾਂ ਵਾਪਰੀਆਂ, ਕਿਸ ਤਰ੍ਹਾਂ ਦਾ ਪ੍ਰਤੀਕਰਮ ਹੋਇਆ। ਸੋ ਲਗਾਤਾਰ 13 ਜੂਨ ਤੱਕ ਦਾ ਤੁਹਾਨੂੰ ਜੋ ਵੇਰਵਾ ਹੈ ਉਹ ਦਿੰਦੇ ਰਹਾਂਗੇ। ਫਿਲਹਾਲ ਦਿਓ ਆਗਿਆ।